ਇਸ ਸਮੇਂ ਦੀ ਵੱਡੀ ਖਬਰ ਅਰਵਿੰਦ ਕੇਜਰੀਵਾਲ ਦੇ ਨਾਲ ਜੁੜੀ ਹੋਈ ਹੈ ਦਰਸਲ ਅਰਵਿੰਦ ਕੇਜਰੀਵਾਲ ਦੇ ਵੱਲੋਂ ਭਲਕੇ ਆਪਣੀ ਮੁੱਖ ਮੰਤਰੀ ਵਾਲੀ ਜਿਹੜੀ ਰਿਹائش ਹੈ ਉਸ ਨੂੰ ਖਾਲੀ ਕੀਤਾ ਜਾਏਗਾ ਔਰ ਇਹ ਸਾਰੇ ਅਨੁਮਾਨ ਲਗਾ ਰਹੇ ਸੀ ਕਿ ਸੀਐਮ ਜਿਹੜੇ ਅਰਵਿੰਦ ਕੇਜਰੀਵਾਲ ਨੇ ਹੁਣ ਸਾਬਕਾ ਸੀਐਮ ਨੇ ਉਹਨਾਂ ਦੇ ਵੱਲੋਂ ਜਦੋਂ ਆਪਣੀ ਰਿਹائش ਖਾਲੀ ਕੀਤੀ ਜਾਏਗੀ ਉਸ ਤੋਂ ਬਾਅਦ ਉਹ ਕਿੱਥੇ ਜਾਣਗੇ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਮੇਰਾ ਨਾਮ ਹੁਸ਼ਾਰ ਜੈਲ ਹੈ ਮੈਂ ਬਸੰਤ ਪ੍ਰੋਡਕਟਸ ਕੇਐਲਪੀ ਦਾ ਸੀਈਓ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਫਿਲੰਦਰ ਦੇ ਜੰਡੂ ਸਿੰਘੇ ਦੇ ਵਿੱਚ ਜਿੱਦਾਂ ਹੈ ਨਿਆ ਪਲਾਂਟ ਲਗਾਇਆ ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਈ ਤੇ ਨਾ ਤੋਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ ਨਾ ਕਿਸੇ ਦਫਤਰ ਦੇ ਵਿੱਚ ਤੱਕੇ ਖਾਨੇ ਪੇ ਦੇਖੋ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀਐਮਡੀਆਈਸੀ ਦੇ ਕੋਲ ਹੋਈ ਪਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਕੋਲ ਹੀ ਭਰ ਲਿਆ ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਪ੍ਰਕਿਰਿਆ ਦੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ ਪਰ ਐਟ ਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਿਖਰਾਉਣੇ ਪੈਣ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ। ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ ਉੱਥੇ ਹੀ ਜੁਣ ਤੱਕ ਲਗਭਗ 74447 ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਖੁੱਲੇ ਨੇ ਇੰਨੇ ਨਹੀਂ ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ ਸੰਸਦ ਮੈਂਬਰ ਅਸ਼ੋਕ ਮਿੱਤਲ ਲਬਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਨਵੀਂ ਦਿੱਲੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ ਉਸ ਰਿਹਾਇਸ਼ ਦੇ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਰਹਿਣਗੇ ਸੋ ਇਸ ਸਮੇਂ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਨਾਲ ਜੁੜੀ ਹੋਈ ਹੈ ਸਾਡੇ ਸਹਿਯੋਗੀ ਕਮਲ ਦਿੱਲੀ ਤੋਂ ਸਾਡੇ ਨਾਲ ਜੁੜੇ ਹੋਏ ਨੇ ਕਮਲ ਕੱਲ ਨੂੰ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਪਣੀ ਰਿਹਾਇਸ਼ ਤੋਂ ਖਾਲੀ ਕਰ ਦੇਣਗੇ ਉਸ ਤੋਂ ਬਾਅਦ ਅਸ਼ੋਕ ਮਿੱਤਲ ਉਹਨਾਂ ਦੀ ਰਿਹਾਇਸ਼ ਦੇ ਉੱਤੇ ਜਾ ਕੇ ਰਹਿਣਗੇ ਹੋਰ ਕੀ ਅਪਡੇਟ ਹੈ बिल्कुल जिसकी तरह जो खबर आज जो जानकारी निकल कर आई है कि अरविंद केजरीवाल ने पहले ही घोषणा करी थी कि वो नवरात्रों में जो अपना आवाज है उसको छोड़ देंगे जब से उन्होंने घोषणा की थी कि वो सीएम पद की ध्यान देंगे उसके बाद पांच खबर आई है वो ये है कि पंजाब सांसद अशोक मित्तल जो तो पांच करोड़ शाह नई दिल्ली में रहते हैं वहाँ पर अरविंद केजरीवाल कल शिफ्ट हो सकते हैं क्योंकि जो, जो बड़ी जानकारी ये है कि की अरविंद केजरीवाल की जो तो विधानसभा है वो नई दिल्ली है और जो अशोक मित्तल का जो वो बंगला है ब्रोशर रोड पर वो भी नई दिल्ली विधानसभा में आता है उससे भी बड़ी बात यह है कि अशोक मित्तल के बिल्कुल ठीक पीछे आवास की बिल्कुल ठीक पीछे ही आम आदमी पार्टी का नया कार्यालय है okay. जहाँ से अब, अब आम आदमी पार्टी जो है चलती है तो ये बहुत बड़ी बात होगी क्योंकि दोनों दो चीजें अरविंद केजरीवाल के पास होंगी एक तो बंगला वही होगा उसके पीछे ही कार्यालय भी वही होगा दोनों तो चीजें साथ साथ रहेंगी जिस पर अरविंद केजरीवाल जो है अपनी नजर बनाए रखेंगे आगे की रणनीति आगे आने वाले विधानसभा चुनाव की जो रणनीति है वो पूरी करने के लिए वहां पर रहेंगे तो बड़ी जानकारी है कल अरविंद केजरीवाल शिफ्ट हो सकते हैं अशोक मित्तल के आवास पर उससे पहले चर्चा चल रही थी कि वो एनडी गुप्ता तो के आवास पर भी शिफ्ट हो सकते थे लेकिन एनडी गुप्ता के बजाय उन्होंने अशोक मित्तल का आवाज सुना है जो आम आदमी पार्टी की तरफ से जो जानकारी है यहाँ की अभी ग्यारह बजे और 11:30 बजे तो पीसी आम आदमी पार्टी के इसके अंदर वो जो है ऑफिशियल तौर पर भी ये जानकारी आम आदमी पार्टी के जो नेता है वो दे सकते है। ए, अशोक दे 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 हैं अशोक मित्तल के घर देउते की तैयारियां शुरू कर देते हैं गई हैं कि जवें अंदाजा लगाया जा रहा है कि वो अरविंद केजरीवाल उठें रुकनगे के कि उठें तैयारियां होती हैं भी नजर आ रही हैं कि अरविंद केजरीवाल जल्द उठें शिफ्ट होने के कल देखिए बिल्कुल बंगला का जो जो मतलब जहां अशोक मित्तल रहते थे वो बिल्कुल अभी तक खाली है और वहां पर जो गेट भी पहुंच गया है

अरविंद केजरीवाल जदों अपनी मुख्यमंत्री वाली रहائش खाली करेंगे उस तो बाद ये अंदाजा लगाए जा रहे हैं कि अरविंद केजरीवाल किथे जाके अपनी ओना दी नई रहائش ਕੀ ਹੋएगी और हुण ਦੱਸਿਆ ਜਾ ਰਿਹਾ ਹੈ ਕਿ ਬਿਲਕੁਲ ਨਵਾਂ ਜਿਹੜਾ ਕਾਰਜਾਲਾ ਆਮ ਆਦਮੀ ਪਾਰਟੀ ਦਾ ਉਸ ਦੇ ਬਿਲਕੁਲ ਬੈਕ ਸਾਈਡ ਦੇ ਉੱਪਰ ਵਿਧਾਨ ਨਵੀਂ ਦਿੱਲੀ ਵਿਧਾਨ ਸਭਾ ਦੇ ਵਿੱਚ ਹੀ ਐਮਪੀ ਯਾਨੀ ਕਿ ਸੰਸਦ ਮੈਂਬਰ ਜਿਹੜੇ ਨੇ अशोक ਮਿੱਤਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਉਹਨਾਂ ਦੀ ਕੋਠੀ ਹੈ ਔਰ ਉਹਨਾਂ ਦੀ ਕੋਠੀ ਦੇ ਵਿੱਚ ਜਾ ਕੇ अरविंद केजरीवाल ਹੁਣ ਰਹਿਣਗੇ ਔਰ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾ ਰਹੀ ਹੈ ਦੁਪਹਿਰ ਨੂੰ ਪ੍ਰੈਸ ਕਾਨਫਰੰਸ ਹੋਏਗੀ 11 ਵਜੇ ਦੇ ਕਰੀਬ ਔਰ 11 12 ਵਜੇ ਦੇ ਕਰੀਬ ਪ੍ਰੈਸ ਕਾਨਫਰੰਸ ਹੋਏਗੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਦਾ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾ ਸਕਦੀ ਹੈ ਔਰ ਜਿਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਰਿਹਾਈਸ਼ ਦੇ ਉੱਪਰ ਆਨਾਲੇ ਟਾਈਮ ਦੇ ਵਿੱਚ ਉਹ ਜਿਹੜੀਆਂ ਚਹਿਲ ਕਦਮੀਆਂ ਉਹ ਵੱਧ ਸਕਦੀ ਹੈ ਸੋ ਇਹ ਵੱਡੀ ਖਬਰ ਇਸ ਸਮੇਂ ਦੀ अरविंद केजरीवाल ਦੇ ਨਾਲ ਜੁੜੀ ਹੋਈ ਹੈ ਸਾਡੇ ਸਹਿਯੋਗੀ ਵਿਨੀਤ ਜੁੜੇ ਹੋਏ ਨੇ ਵਿਨੀਤ अरविंद केजरीवाल ਦੀ ਰਿਹਾਈਸ਼ ਨੂੰ ਲੈ ਕੇ ਸਸਪੈਂਸ ਖਤਮ ਹੁੰਦਾ ਨਜ਼ਰ ਆ ਰਿਹਾ ਹੈ ਬਿਲਕੁਲ ਦੇਖੋ ਸਿੱਧੇ ਤੌਰ ਤੇ ਨਵੀਨ ਅਗਰ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ ਤੇ ਜਿਸ ਸਮਾਂ ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਛੱਡਿਆ ਸੀ ਉਸੇ ਸਮਾਂ ਉਹਨਾਂ ਨੇ ਕਲੀਅਰ ਕਰਤਾ ਸੀ ਕਿ ਜਿਹੜੀ ਵੀ ਮੁੱਖ ਮੰਤਰੀ ਵਜੋਂ ਉਹਨਾਂ ਨੂੰ ਸਰਕਾਰੀ ਸੇਵਾਵਾਂ ਮਿਲੀਆਂ ਹੋਈਆਂ ਨੇ ਉਹ ਸਾਰੀਆਂ ਸੇਵਾਵਾਂ ਸਹੂਦਾਵਾਂ ਜਿਹੜੀਆਂ ਨੇ ਉਹ ਛੱਡ ਦੇਣਗੇ ਤੇ ਇਸੇ ਦੇ ਵਿੱਚ ਉਹਨਾਂ ਦੀ ਜਿਹੜੀ ਸਰਕਾਰੀ ਰਿਹਾਇਸ਼ ਹੈ ਉਸ ਨੂੰ ਛੱਡਣ ਦੀ ਗੱਲ ਆ ਰਹੀ ਸੀ ਕਿ ਕਦੋਂ ਅਰਵਿੰਦ ਕੇਜਰੀਵਾਲ ਜਿਹੜੇ ਨੇ ਸਰਕਾਰੀ ਰਿਹਾਇਸ਼ ਛੱਡਣਗੇ ਲੈ ਕਲੀਅਰ ਹੋ ਚੁੱਕਿਆ ਅਰਵਿੰਦ ਕੇਜਰੀਵਾਲ ਜਿਹੜੇ ਨੇ ਆਪਣੀ ਸਰਕਾਰੀ ਰਿਹਾਇਸ਼ ਛੱਡ ਰਹੇ ਨੇ ਔਰ ਇੱਕ ਹੋਰ ਦਿੱਲੀ ਦੇ ਵਿੱਚ ਦੇ ਵਿੱਚ ਉਹ ਸ਼ਿਫਟ ਹੁੰਦੇ ਹੋਏ ਨਜ਼ਰ ਆਣਗੇ ਹਾਲਾਂਕਿ ਜਿਹੜੀ अशोक ਮਿੱਤਲ ਵਾਲੀ ਕੋਟੀ ਆ ਉਸ ਦੇ ਵਿੱਚ ਇਹ ਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਸ਼ਿਫਟ ਹੋਣਗੇ ਕਿਉਂਕਿ ਸਿੱਧ ਤੌਰ ਤੇ ਅਰਵਿੰਦ ਕੇਜਰੀਵਾਲ ਜਦੋਂ ਆਪਣੀ ਸਰਕਾਰੀ ਅਹਿਾਇਤ ਛੱਡਣਗੇ ਤੇ ਉਸ ਤੋਂ ਬਾਅਦ ਪਾਰਟੀ ਦੀ ਐਕਟੀਵਿਟੀਆਂ ਨੂੰ ਲੈ ਕੇ ਹੋਰ ਗਤੀਵਿਧੀਆਂ ਨੂੰ ਲੈ ਕੇ ਉਹਨਾਂ ਨੂੰ ਇੱਕ ਘਰ ਦੀ ਦਿੱਲੀ ਚ ਜ਼ਰੂਰ ਜ਼ਰੂਰ ਅਤ ਇਸੇ ਕਰਕੇ ਉਹਨਾਂ ਨੇ ਅਸ਼ੋਕ ਮਿੱਤਲ ਵਾਲੀ ਜਿਹੜੀ ਕੋਥੀ ਹੈ ਉਹ ਅਸ਼ੋਕ ਮਿੱਤਲ ਨੂੰ ਵੀ ਸਿੱਧ ਤੋਂ ਉੜਕੇ ਜਿਹੜੀ ਫਰਕਾਰੀ ਰਹਿਾਈ ਸ਼ੁਰੂ ਹੋਈ ਹੈ ਉਸ ਦੇ ਵਿੱਚ ਅਰਵਿੰਦ ਕੇ ਜਿਵਾਲ ਜਿਹੜੇ ਨੇ ਉਹ ਸ਼ਿਫਟ ਹੋਣਗੇ ਜਿਹੜੀ ਸਾਡੇ ਕੋਲ ਫਿਲਹਾਲ ਜਾਣਕਾਰੀ ਹੈ ਵੇਖਣ ਵਾਲੀ ਗੱਲ ਹੈ ਕਿ ਉਹ ਸ਼ਿਫਟ ਕੇ ਜਿਵਾਲ ਉਹ ਕੋਥੀ ਖਰੀਦ ਰਹੇ ਨੇ ਕਿ ਕੁਝ ਕਹਿੰਦੇ ਨਜ਼ਰ ਆਉਂਦੇ ਨੇ ਕਿਉਂਕਿ ਪਹਿਲਾਂ ਹੀ ਅਰਵਿੰਦ ਜਿਵਾਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਚੁੱਕੇ ਸੀ ਕਿ ਕਿਸੇ ਦਾ ਮੂਮ ਨਹੀਂ ਹੈ ਸਰਕਾਰੀ ਸਬਨਾ ਉਹ ਨਹੀਂ ਹੈ ਜਾਂ ਫਿਰ ਕਿਸੇ ਹੋਰ ਦਾ ਮੂਮ ਨਹੀਂ ਹੈ ਸੇਵਾ ਕਰਨ ਲਈ ਆਇਆ ਹਾਂ ਰਾਜਨੀਤੀ ਦੇ ਵਿੱਚ ਤੇ ਸੇਵਾ ਕਰਦੇ ਰਹਾਂਗੇ ਤੇ ਫਿਲਹਾਲ ਜਦੋਂ ਕੋਠੀ ਖਾਲੀ ਕਰਦੇ ਆ ਤਾਂ ਇੱਕ ਕਰਨ ਵਾਲੀ ਕਰ ਰਹੀ ਕਿ ਵੱਡਾ ਬਿਆਨ ਅਰਵਿੰਦ ਕੇਜਰੀਵਾਲ ਦਾ ਨਿਕਲ ਕੇ ਸਾਹਮਣੇ ਆਦਾ ਜੀ ਜੀ तमाम ਜਾਣਕਾਰੀ ਲਈ ਧੰਨਵਾਦ ਸੋ ਏਸੀ ਸਾਡੇ ਸਹਿਯੋਗੀ ਜਿਨ੍ਹਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਹੁਣ ਆਪਣੀ ਮੁੱਖ ਮੰਤਰੀ ਵਾਲੀ ਰਿਹائش ਛੱਡ ਕੇ ਜਲਦ ਨਵੀਂ ਦਿੱਲੀ ਵਿਧਾਨ ਸਭਾ ਦੇ ਵਿੱਚ ਹੀ ਅਸ਼ੋਕ ਮਿੱਤਲ ਜਿਹੜੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਨੇ ਉਹਨਾਂ ਦੀ ਰਿਹائش ਦੇ ਵਿੱਚ ਔਰ ਸੰਸਦ ਮੈਂਬਰ ਨੇ ਆਮ ਆਦਮੀ ਪਾਰਟੀ ਦੇ ਔਰ ਉਹਨਾਂ ਦੀ ਕੋਠੀ ਦੇ ਵਿੱਚ ਜਾ ਕੇ अरविंद केजरीवाल ਦਾ ਨਵਾਂ ਟਿਕਾਣਾ ਉੱਥੇ ਹੋਏਗਾ ਉੱਥੋਂ ਹੁਣ ਦਿੱਲੀ ਦੇ ਬਹੁਤ ਸਾਰੇ ਐਸੇ ਮੁੱਦੇ ਹੋਣਗੇ ਜਿਨ੍ਹਾਂ ਦੇ ਉੱਪਰ ਚਰਚਾ ਹੋਣਗੀ ਚਰਚਾ ਹੋਇਆ ਕਰੇਗੀ ਔਰ ਉੱਥੋਂ ਹੀ ਬਹੁਤ ਸਾਰੇ ਐਸੇ ਮਸਲੇ ਨਿਆਹਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਲੋਕਾਂ ਦੇ ਲਈ ਜਿਹੜੇ ਹੱਲ ਕੀਤੇ ਜਾਣਗੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ